ਹਟ ਹਟ ਜਾ। ਐ ਹਰਦੀ ਨਹੀਂ ਉੱਥੇ ਤਾਂ ਮੈਂ ਕਰਦੀ।
ਯਾ ਉਹ।
ਹਾਂ, ਪਿੱਛੇ ਠੀਕ ਆ। ਮਾਰ ਲੋ ਕਹਿੰਦੇ ਨਾ ਦੱਬ ਕੇ ਮਾਰ ਦੇ ਤੇ ਫਿਰ।
ਮੱਗਰ ਦੇ ਸਿਰ 'ਚ ਮਾਰਨੀ ਆ ਡਾਂਗ, ਮੱਗਰ ਕਹਿੰਦਾ ਮੈਂ ਤੁੱਸ ਕੇ ਧਰ ਲੈਣਾ।
ਹੋਰ ਬਾਈ ਦਾ ਕੀ ਭਰੋਸਾ।
ਨਾ ਹੁਣ ਸੁਣਾ ਗੱਲ।
ਆਪਾਂ ਐ ਕਰਦੇ ਆ, ਆਪਾਂ ਟੌਸ ਪਾ ਲੈਨੇ ਆ ਦੇ ਆ ਦੇ।
ਹਾਂ।
ਹਜੇ ਨਹੀਂ ਮਾਤਾ ਬਣਾਏਗਾ, ਮੰਗੇ ਤੇ ਬਣਾਉਂਦੇ ਆ।
ਹਾਂ,
ਪਹਿਲਾਂ ਤਾਂ ਲੜੋ ਤੁਸੀਂ।
ਮੈਂ ਮੈਂ ਨਹੀਂ ਬਈ, ਦੁਬਾਰਾ ਕਰੋ।
ਟੌਸ ਪਾ ਲੈਣੀ।
ਹੋਰ ਜੀ।
ਚੰਗੀ ਤਰ੍ਹਾਂ ਘੜੀਸੇ ਪਾ ਲਓ ਲੱਤਾਂ ਫੜ ਕੇ ਥੱਲੇ ਡਿੱਗ ਕੇ।
ਯਾਰ ਮੈਨੂੰ ਆਇਆ ਉੱਤੇ ਦਾਗ ਪੈ ਗਿਆ ਇਹਨਾਂ ਦੀ ਬਾਂਹ ਤੇ।
ਐ ਨਹੀਂ ਹੁੰਦਾ, ਕੋਈ ਚੱਕਰ ਨਹੀਂ।
ਹੁਣ ਦੁਬਾਰੇ ਆਵਾਂ?
ਦੁਬਾਰੇ ਆਓ ਜੀ, ਦੁਬਾਰਾ। ਬਹੁਤ ਵੱਡੇ ਸੀ ਮੰਗਾ ਤੁਹਾਨੂੰ ਆ ਕੇ ਕੀ ਹੋ ਰਿਹਾ ਤੁਹਾਨੂੰ, ਫੇਰ ਤੁਸੀਂ ਨੇ ਕਹਿਣਾ।
ਫਿਰ ਤਾਂ ਮਾੜਾ ਮਾੜਾ ਸੀ ਐਂ ਵੀ ਕਰ ਲੈਨੇ ਹੁੰਦੇ ਐ ਵੀ ਮਾੜਾ ਮਾੜਾ ਐ ਹੱਥ ਜੀ ਮਾਰ ਦਾਂਗੇ, ਠੀਕ ਆ ਬਸ।
ਤੂੰ ਇਹ ਕੁੱਟ ਦੋ ਇੱਕ ਦੂਜਿਆਂ ਦੇ ਥਾਪੜਿਆਂ ਨਾਲ।
ਕਰਦੇ ਹੋ ਯਾਰ।
ਹੁਣ ਤਾਂ ਐਂ ਵੱਜੇ।
ਅਨੁਭਵ ਤਾਂ ਹਾਂ ਜੀ, ਕੋਈ ਨਾ, ਅੰਦਰ ਹੋਈ ਭਾਈ ਤਾਂ ਹਜੋ ਗੱਲ ਕਰਦੇ ਫੋਨ ਤੇ।
ਹੈਂ ਬੀਬੀ?
ਮੱਕਰ ਮੰਗਵਾ ਮੁੰਡਾ ਤੁਸੀਂ ਲੋਕ ਤੇ ਬੋਲ ਲਿਆਓ, ਕਮਾਲ ਆ ਗਏ ਧੱਕਾ।
ਇਹਨਾਂ ਦੀ ਆਵਾਜ਼ ਨਹੀਂ ਨਾ ਮਾਰੀ ਫਿਰ ਮੈਂ ਅੱਗੇ ਲੱਗ।
ਚਲੋ ਇੱਕ, ਦੋ, ਤਿੰਨ।
ਕਮਾਲ ਹੋ ਰਹੀ ਹੈ। ਹੈਂ, ਆ ਸਾਰਾ ਜਿਹੜਾ ਕਹਿੰਦੇ ਗੰਦ ਖੰਡਿਆ ਪਿਆ ਹੈ, ਪੋਚਾ ਲਾਉਣ ਵਾਲਾ ਪਿਆ ਸਾਰੇ ਚ। ਔਰ ਯਾਨੀ ਵੇਲੜ ਜਨਾਨੀ ਹੈ ਮੈਨੂੰ।
ਪਹਿਲੀ ਗੱਲ ਤਾਂ ਨੀ ਕੀ ਹੁੰਦਾ ਹੈ? ਮੈਂ ਤੇਰੀ ਨੂੰਹ ਲੱਗਦੀ ਆ, ਕੀ ਲੱਗਦੀ ਆ?
ਤੈਂ ਮੈਨੂੰ ਕਦੇ ਬੇਬੇ ਨਹੀਂ ਕਿਹਾ, ਮੈਂ ਤੈਨੂੰ ਕਦੇ ਪੁੱਤ ਨਹੀਂ ਕਿਹਾ, ਬੀੜੀ ਬਰੋਬਰ ਦੀ ਹੈ। ਗੱਲ ਸੁਣ ਲੈ ਮੇਰੀ ਨਾ, ਇੱਥੇ ਪਾਣੀ 'ਚ ਡਾਂਗਾ ਮਾਰਦੀ ਫਿਰਦੀ ਐ।
ਚਲੋ ਇੱਕ, ਦੋ, ਤਿੰਨ।
ਹੈਂ, ਸਾਰਾ ਕੰਮ ਕਰਨ ਵਾਲਾ ਪਿਆ, ਡੱਕਾ ਨਹੀਂ ਤੋੜਿਆ ਹੁਣ ਤੱਕ। ਪਤਾ ਨਹੀਂ ਕੀ ਕਰੀ ਜਾਂਦੇ ਵਿਹਲੇ ਕੰਮਾਂ 'ਚ। ਉਰੇ ਆ ਨੀ ਵਿਹਲੜ ਜਨਾਨੀ ਹੈ।
ਪਹਿਲੀ ਗੱਲ ਤਾਂ ਬੇਬੇ ਮੇਰੀ ਗੱਲ ਸੁਣ ਲੈ, ਮੇਰੇ ਨਾਲ ਨਾ ਤਮੀਜ਼ ਨਾਲ ਗੱਲ ਕਰਿਆ ਕਰ, ਤੇਰੀ ਨੂੰਹ ਲੱਗਦੀ ਆ ਮੈਂ।
ਸੁਣਾ ਦੇ। ਹਾਂ, ਦੱਸ। ਅੱਛਾ, ਮੈਨੂੰ ਨਹੀਂ ਪਤਾ ਵੀ ਤੂੰ ਮੇਰੀ ਨੂੰਹ ਲੱਗਦੀ ਐ। ਜੇ ਤੂੰ ਮੇਰੀ ਨੂੰਹ ਲੱਗਦੀ ਹੋਵੇ ਨਾ, ਤੂੰ ਮੇਰੀ ਹਰ ਗੱਲ ਮੰਨੇ, ਤੂੰ ਮੇਰੀ ਕੁੱਲ ਗੱਲ ਵੜ ਦਿੰਦੀ ਐ ਜਿਵੇਂ ਗੰਡਾਸੇ ਨਾਲ ਵੱਢੀ ਦੀ ਹੁੰਦੀ ਐ। ਹੈਂ, ਦੂਜੀ ਗੱਲ, ਮੇਰੇ ਨਾਲ ਵੱਧ ਬਕਵਾਸ ਨਾ ਕਰ।
ਤੂੰ ਵੀ ਐਂ।
ਉਹ ਦੇਖ, ਉਹ ਸੜਿਆ ਪਿਆ ਦੇ ਲੈ ਫਰਸ਼, ਤੂੰ ਉਹ ਤੇ ਪੋਚਾ ਨੀ ਲਾ ਸਕਦੀ? ਆ ਪਾਣੀ 'ਚ ਡਾਂਗਾ ਮਾਰਦੀ ਫਿਰਦੀ ਐ, ਵਿਹਲੇ ਕੰਮਾਂ 'ਚ ਹੱਥ ਮਾਰਦੀ।
ਬੇਬੇ ਮੇਰੀ ਗੱਲ ਸੁਣ, ਲੱਤ ਰੋ ਤੇਰੀ ਲੱਪਰ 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 ਐ ਚੱਲਦੀ ਐ, ਫਿਰ ਪੋਚਾ ਵੀ ਲਾ ਲੈ ਕੰਮ ਕਰਨ ਵੇਲੇ। ਕਿਉਂ ਤੂੰ ਐ ਕਰਦੀ ਹੁੰਨੀ ਆ? ਆਪ ਲਾ ਲਾ, ਮੈਂ ਕੀ ਕੀ ਕੰਮ ਕਰਾਂ ਘਰ 'ਚ?
ਮੈਂ ਤੇਰੇ ਬਾਪ ਦੀ ਨੌਕਰੀ ਰੱਖੀ ਹੋਈ ਹੈ? ਜਿਵੇਂ ਤੂੰ ਇਸ ਘਰ 'ਚ ਬਹੂ ਬਣ ਕੇ ਆਈ ਐ, ਬਹੂਆਂ ਵਾਲੇ ਕੰਮ ਕਰ ਲਿਆ ਕਰ। ਮੈਂ ਤੈਨੂੰ ਦੱਸਾਂ, ਮੈਨੂੰ ਦੱਸਣੇ ਨਾ ਪੈਣ।
ਫਿਰ ਤੇ ਨੌਕਰ ਤਾਂ ਮੈਂ ਵੀ ਨਹੀਂ ਲੱਗੀ ਹੋਈ ਤੇਰੀ ਵੀ ਮੈਂ ਹਰੇਕ ਕੰਮ ਕਰੀ ਜਾਵਾਂ।
ਤੂੰ ਬੱਸ ਕਰ ਜਾ, ਬੱਸ ਕਰ ਜਾ, ਰਹਿਣ ਦੇ ਨਾ, ਮੈਨੂੰ ਹੱਦਾਂ ਟਪਾ, ਤੂੰ ਰਹਿਣ ਦੇ।
ਟੱਪੀ ਤਾਂ ਫਿਰਦੀ ਆ, ਹੋਰ ਕਿੰਨੀਆਂ ਕੁ ਹੱਦਾਂ ਟੱਪੇਂਗੀ?
ਨੀ ਤੂੰ ਜਾਣ ਦੇ, ਅੱਜ ਕੋਈ ਘਰੇ ਵੀ ਹੈ ਨਹੀਂ, ਫੜ ਕੇ ਨਾ ਗੋਡੇ ਥੱਲੇ ਤੇ ਸੰਗੀ ਮੋਸ ਦੂੰ।
ਠੀਕ ਹੈ, ਉਦੋਂ ਤਾਂ ਮੈਂ ਜਾਣ ਕੇ ਨਹੀਂ ਬੋਲੀ ਹੈਗੀ, ਉਹ ਦੋਨੇ ਕੋਲੇ ਖੜੇ ਸੀਗੇ। ਮੈਂ ਤਾਂ ਆਪ ਮੌਕਾ ਭਾਲਦੀ ਸੀ, ਅੱਜ ਘਰੇ ਹੈ ਨਹੀਂ, ਅੱਜ ਪਾਲਾ ਜੱਫਾ ਜਿਹੜਾ ਪਾਉਣਾ ਤਾਂ।
ਨਾ ਫਿਰ ਤੂੰ ਕੀ ਕਰਦੀ ਅੱਜ ਮੈਨੂੰ?
ਤੂੰ ਦੱਸ ਕੀ ਕਰੇਂਗੀ? ਤੂੰ ਪਹਿਲਾਂ ਹੱਥ ਲਾ, ਮੈਂ ਪਹਿਲਾਂ ਹੱਥ ਨਹੀਂ ਲਾਉਂਦੀ ਹੈਗੀ।
ਮੈਂ ਨਾ ਹੱਥ ਕਿਉਂ ਨੀ ਲਾਉਂਦੀ? ਕੀ ਗੱਲ ਲਾ ਕੇ ਹਿੰਮਤ ਨਹੀਂ ਹੱਥ ਲਾਉਣ ਦੀ, ਲਾਵੇਂਗੀ ਕਿਵੇਂ?
ਮੈਂ ਪਹਿਲਾਂ ਨਹੀਂ ਹੱਥ ਲਾਉਂਦੀ। ਤੇਰੇ 'ਚ ਤੇਰੇ 'ਚ ਵੀ ਹਿੰਮਤ ਨਹੀਂ ਹੈਗੀ। ਹਟ ਹਟ ਜਾ। ਐ ਐ ਹਟਦੀ ਨਹੀਂ, ਉੱਥੇ ਤਾਂ ਮੈਂ ਫੜਦੀ। ਤੂੰ ਹਟਦੀ ਐ ਉੱਧਰ ਤੈਨੂੰ ਪਤਾ ਨਹੀਂ ਕੀ ਨਹੀਂ ਸੌਕਣ ਬਣੀ ਐ। ਜਦੋਂ ਦੇਖੋ ਮੈਂ ਤਾਂ ਆਟੇ ਲਾਉਂਦੀ ਰਹਿੰਦੀ ਆ, ਲਾਉਂਦੀ ਰਹਿੰਦੀ ਆ, ਉੱਥੇ ਮੈਂ ਤੂੰ ਛੱਡਤੀ ਛੱਡ।
ਲੱਗਾ ਦੇ ਲੱਗਾ। ਬੇਬੇ ਜੀ ਨੂੰ ਦੇਖਦੀ ਆ, ਉਸੇ ਨੂੰ ਫੜ ਲੈਂਦੀ ਆ, ਜੱਫੇ ਹੀ ਬਹੁਤ ਪਾਉਂਦੀ ਆ।
ਹਿੰਮਤ ਆ ਫਿਰ, ਇਹ ਕੀ ਗੱਲ ਹੈ?
ਆ ਪਹਿਲਾਂ ਵਿਚਾਰੀ ਸ਼ੈਲ ਜਾ ਕੁੱਟੀ ਦੋ ਤਿੰਨ ਸਾਲ ਧਰ ਕੇ, ਹੁਣ ਆ ਫਸ ਗਈ।
ਹੁਣ ਇਹ ਫਸ ਗਈ ਚੱਲ ਜਾਈ ਸਾਲ।
ਤੂੰ ਨਾ ਪੰਗੇ ਲਿਆ ਕਰ, ਤੈਨੂੰ ਭਮੋੜ ਦੂ ਹੈ।
ਮੈਂ ਕਿੱਥੇ ਲੈਣੀ ਆ, ਪੰਗੇ ਲੈਣ ਨੂੰ ਮਜਬੂਰ ਕਰਦੇ ਨੇ। ਆਹ ਆ ਪਿੱਛੇ ਖੜੇ ਆ ਡਾਇਰੈਕਟਰ ਸਾਹਿਬ।
ਹਾਂ,
ਤੂੰ ਵੀ ਕਹਿ ਦਿੰਦੀ ਆ ਮੈਂ ਜੱਫਾ ਪਾ ਲੂੰਗੀ, ਦੇਖ ਲਿਆ ਕਰ ਮਾੜਾ ਮੋਟਾ।
ਹੋਰ ਜਾਤ ਦੀ ਜਾਤ ਦੀ ਕੋੜ ਕਿਰਲੀ ਸਤੀਰਾਂ ਨੂੰ ਜੱਫੇ ਐਂ ਤਾਂ ਦੇਖ, ਤੇਰਾ ਤੇ ਸਰੀਰ ਮੇਰਾ ਕਿੰਨਾ ਫਰਕ ਹੈ।
ਜੇ ਸੱਤੀ ਜੇ ਜੇ ਬੇਬੇ ਤੇਰੇ ਤੇ ਚੱਲ ਸੋਬਤੀ ਐ, ਉਹੀ ਡਿੱਗੀ, ਤੇਰਾ ਕੀ ਬਣੂ?
ਬਸ ਮੇਰਾ ਤਾਂ ਫੀਸ ਨਾ ਬਣ ਗਿਆ।
ਬਈ ਇਹ 'ਚ ਤਾਂ ਹੈ ਨਹੀਂ ਕੁੜੀ ਜੀ ਜਾਨ।
ਹੋਰ ਬੇਬੇ, ਬੇਬੇ ਤੂੰ ਤਾਂ ਇਹਦੇ ਚੱਕ ਕੇ ਮੋਢੇ ਤੇ ਧਰ ਕੇ ਪਿੰਡ ਉੱਤੇ ਨੀ ਗੇੜਾ ਦੇ ਦੇ। ਚੱਲ
ਇਹ ਤਾਂ ਹੁਣ ਤੈਨੂੰ ਪਤਾ ਹੀ ਹੈ, ਬਰਗਰਾਂ ਦੇ ਪਲੇ ਹੋਏ, ਅਸੀਂ ਪਲੇ ਹੋਏ ਰੋਟੀਆਂ
ਹੋਰ ਨਾ,
ਕਿੱਥੇ ਆਂਟੀ, ਮੈਂ ਕਿੱਥੇ ਬਰਗਰ ਖਾਣੀ, ਮੈਂ ਤਾਂ ਜਮਾ ਹੀ ਨਹੀਂ ਖਾਂਦੀ
ਦੇ।
ਤਾਂ ਹੀ ਤਾਂ ਮੋਟੀ ਨਹੀਂ ਹੋਈ।
ਹੁਣ ਮਮਤਾ, ਕੱਪੜੇ ਚੇਂਜ ਕਰਾਓਗੇ ਤੁਸੀਂ?
ਫਾਸਟ ਫੂਡ।
ਅੰਦਰੋਂ ਕੱਪੜੇ ਥੋੜੇ ਚੱਕ ਕੇ ਲਾਂਗੇ ਨਾ ਹੁਣ।
ਫਿਰ ਉਹ ਸੀਨ ਨਹੀਂ ਕਰਨਾ ਉਹ ਵਾਲਾ ਪਹਿਲਾਂ ਦਾ ਮੱਘਰ ਬਾਈ ਵਾਲਾ।
ਕਿਹੜਾ? ਆਪਾਂ ਦੂਜੇ ਕੱਪੜਿਆਂ 'ਚ ਕਰ ਦਾਂਗੇ ਅਸੀਂ, ਟਾਈਮ ਬਾਅਦ ਲੱਗੇ ਨੇ ਆਪਣੇ।
ਅੱਛਾ,
ਕਰੋ ਵਰਦੀ ਚੇਂਜ।
ਖੜ੍ਹ ਜਾ ਫਿਰ ਇੱਕ ਮਿੰਟ, ਮੈਂ ਦੇਖ ਲਾਂਗਾ ਕਿਹੜਾ ਸੀਨ ਆਪਣਾ ਇਹ।
ਮੈਂ ਕਿਹਾ ਇਹ ਕੱਪੜੇ 'ਚ ਤਾਂ ਇੱਕ ਸੀਨ।
ਮਾਰ ਲੋਗੇ ਜਿੰਨਾ ਦੱਬ ਕੇ ਮਾਰ ਤੇ ਫਿਰ।
ਮੱਗਰ ਦੇ ਸਿਰ 'ਚ ਮਾਰਨੀ ਆ ਡਾਂਗ, ਮੱਗਰ ਕਹਿੰਦਾ ਮੈਂ ਤੁੱਸ ਕੇ ਧਰ ਲੈਨਾ।
ਹੋਰ ਬਾਈ ਦਾ ਕੀ ਭਰੋਸਾ, ਬੋਲੇ ਦਾ ਦੱਬ ਕੇ ਮਾਰੇ। ਹੋਰ ਕਿਤੇ ਜੀਰੀ ਵਿੱਚ ਰਹਿ ਜੇ ਮੇਰੀ। ਇਹਦਾ ਪਹਿਲਾਂ ਰੇ ਵੀ ਨਹੀਂ ਪਾਇਆ ਜੀਰੀ ਚ।
ਪਰਨਾ ਧਰ ਲੋ ਥੱਲੇ, ਕਹੀਂ ਆ ਜੂਗੀ, ਉੱਚੀ ਹੋ ਜੂਗੀ ਇਹ ਥੋੜੀ ਜੀ।
ਹੂੰ। ਪਰਨੇ ਦੋ ਬੰਦ ਨੇ ਸਿਰ ਤੇ ਫਿਰ।
ਇੱਕ ਥੱਲੇ ਨਾ ਗੜੇ ਜੀ।
ਹੂੰ। ਨਾ ਥੱਲੇ ਨਹੀਂ ਕੱਢਦੀ ਕਿਉਂਕਿ ਆ ਆਹ ਸਾਈਡ ਤੇ ਰਹਿ ਗਈ ਨਾ। ਆ ਦੇਖ।
ਚਲ ਪਰਨਾ ਇੱਕੇ ਬੰਨੋ ਫਿਰ,
ਓਏ ਪਿੱਛੇ ਆਪ ਜਦੋਂ ਬਈ
ਨਾ ਨਾ ਓਏ, ਹਾਂ ਵੱਜੂਗਾ ਸਿਰ ਤੇ ਸੱਟ ਫਿਰ ਵੀ।
ਮੋਟਾ ਜ਼ਿਆਦੇ ਹੋ ਜੂਗਾ ਇਹ। ਹੋਰ ਇਹਦੇ ਵਿੱਚ ਪਰਨਾ ਪਾ ਲਓ।
ਹੂੰ।
ਦੋ ਤਿੰਨ।
ਤੇ ਲਿਆਉਣੀ ਆ, ਲਿਆਉਣੀ ਆ, ਚਾਹ ਕੁੱਟ ਮਸਾ ਕਰੀਏ। ਮੇਰੀ ਗੱਲ ਸੁਣ ਲੈ ਕੁੜੇ, ਤੇਰਾ ਬਾਪੂ ਇੰਨੀਆਂ ਗਾਲਾਂ ਦੇ ਗਈ ਹੈ, ਕਹਿੰਦਾ ਗੋਹੇ ਦੀ ਟਰਾਲੀ ਇਕੱਠੀ ਹੋਈ ਪਈ ਹੈ ਤੁਹਾਡੇ ਚ, ਕਹਿੰਦਾ ਤੂੰ ਭੱਜਦੀ ਨਹੀਂ ਸਿਆਲ ਚ, ਕਹਿੰਦਾ ਕੀ ਕਰੂੰਗੀ ਆ, ਕਿੱਥੋਂ ਬਾਲਣ ਮਚਾਉਂਗੀ ਆ, ਤੂੰ ਆਹ ਪਕੜ ਦੇ।
ਹੂੰ।
ਸਹੀ ਗੱਲ ਹੈ, ਫਿਰ ਪੱਕ ਤੇ ਜਾ ਕੇ।
ਅੱਛਾ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਕਿੰਨੇ ਕੁ ਪੈ ਗਿਆ ਜੀ ਪਾਣੀ ਜੀ? ਪੈ ਗਿਆ ਜੀ ਨਾ।
ਅੰਦਰ ਜਾਓਗੇ ਬਾਬੇ, ਉਹ ਨਹੀਂ ਕਰਦੇ, ਬਾਹਰ ਬਾਹਰ ਕਰ, ਬਾਹਰ ਕਰ, ਬਾਹਰ ਕਰ ਦੋ।
ਮੱਗਰ ਦੇ ਸਿਰ 'ਚ ਡਾਂਗ ਮਾਰ।
ਬੜਾ ਮਾਰ ਕੇ ਦੇਖੀ।
ਮੱਗਰ ਦੇ ਤਾਂ ਕਰਤਾ ਪੱਕਾ ਲਾ ਜਾ।
ਬਾਬੇ ਆ ਜਾ।
ਮਾਰੀ ਸਾਹਿਬ ਨਾਲ ਮਾਰ।
ਓਏ।
ਇੰਨਾ ਨਾ ਤੁਸੀਂ ਵੀ।
ਪਿੱਛੇ ਨਹੀਂ ਮਾਰਾ, ਪਿੱਛੇ ਮੱਗਰ ਦੇ ਬੱਚੇ।
ਹਾਂ, ਇੱਥੇ ਮਾਰ ਪਿੱਛੇ ਜੇ ਨਾ, ਇਹ ਮੂਹਰੇ ਮਾਰ ਆ ਚੀਜ਼।
ਉਹ ਤਾਂ ਫਿਰ ਐਂ ਖੜ ਕੇ ਮਾਰਨਾ ਪਊਗਾ, ਫੇਰ ਆ ਵੱਜੂ।
ਹਾਂ, ਫਿਰ ਪਿਛਲੇ ਪਾਸੇ ਹੀ ਮਾਰਨਾ ਇਹਦੇ ਪਿੱਛੇ ਤਾਂ।
ਮੈਂ ਪਿੱਛੇ ਦੀ ਆਉਂਗੀ।
ਹੋਰ।
ਓਏ, ਮਗਰ ਦੀ ਚਾਹ ਫੜਾਉਂਗੀ।
ਪਿੱਛੋਂ ਨਹੀਂ ਮਾਰ।
ਮੈਂ ਚਾਹ ਫੜਾਉ, ਤੂੰ ਮਗਰ ਦੀ ਆ ਜੀ ਗੇੜਾ ਖਾ ਕੇ।
ਆ ਪਿੱਛੋਂ ਦੀ ਮਾਰੀ ਆ ਕਹਿ ਤੀ ਤੇ।
ਇਹ ਪਿੱਛੇ ਦੀ ਆ ਉਹ।
ਹਾਂ, ਪਿੱਛੇ ਠੀਕ ਆ।
ਬਾਬੇ ਆ ਜਾ।
ਇੰਨੇ ਜੇ ਲੜੂ ਜਰਾ ਕੜਕਾ ਤੇ।
ਇੱਥੋਂ ਵਧੀਆ ਵੱਜਦਾ।
ਉਹ ਨਾ।
ਤਾਰ ਚ ਨਾ ਫਸਾ ਦੀ।
ਮਾਰਿਆ ਪਹਿਲਾਂ।
ਹੁਣ ਬੈਠੇ ਉਰੇ, ਉਰੇ ਬੈਠੇ ਮੱਗਰ ਦੇਖੀ, ਉਰੇ ਬੈਠੇ ਆ ਉਰੇ।
ਉਹ ਪਤਲੀ ਹੈ ਤੇ ਮੇਰੀ ਮੋਟੀ ਆ ਨੇ ਉਹ ਥੱਲੇ ਵਾਲੀ ਕੁਰਸੀ।
ਆ ਦੂਜੀ।
ਐ ਹੋ ਗਈ ਜਿਵੇਂ ਕੋਈ ਐ ਇਕੱਠੀ ਕਰਕੇ ਝੋਲੇ ਚ ਪਾ ਲਾ।
ਹੋਰ ਹੀ ਉਹ ਫਿਰ ਤੋਂ।
ਕੁਰਸੀ ਗੱਲ ਦੁਪਹਿਰੇ ਉਹ ਧੁੱਪੇ ਪਈ ਰਹੀ ਗੱਲ ਦੁਪਹਿਰੇ।
ਇੱਕ ਮਿੰਟ ਜੀ, ਆਇਆ ਮੱਗਰ ਬੈਠੇ ਸੀ ਉਰੇ।
ਆਪਾਂ ਨੇ ਚਾਬੀਆਂ ਲਵੇ ਰੱਖ ਲਈ।
ਹੁਣ ਆਇਆ ਦੇਖੋ, ਹੁਣ ਆਪਾਂ ਨੇ ਬੇਬੇ ਦਾ ਹੋਏ ਪਰਾਂ ਮਸਾ ਨਾ ਨਾ।
ਬੇਬੇ ਉਰੇ ਖੜੀ ਚਾਹ।
ਕਰਦੀ ਫੜ ਕੇ।
ਥਾਪੀ ਹਨਾ ਵੀ ਥਾਪੀ ਹੋਵੇ ਨਾ।
ਭਾਈ ਮੈਂ ਇਹ ਕਹਿੰਦੀ ਹਾਂ, ਤਾਂ ਤੇਰੀ ਮਰਜ਼ੀ ਹੈ। ਔਰ ਮੈਂ ਆ ਗਈ, ਇਹ ਖੜਾ ਹੈ, ਮੈਨੂੰ ਖੜੇ ਖੜੇ ਨੂੰ ਚਾਹ ਫੜਾ ਦੇ ਲੈ, ਫੜਾ ਵੀ ਚਾਹ ਫੜ ਲੈ। ਮੈਂ ਤਾਂ ਚਾਹ ਫੜਾ ਕੇ ਇੱਧਰ ਹੋ ਜਿਆ, ਜਦੋਂ ਛੋਟੀ ਮਾਰ ਲੱਗੂ ਤਾਂ ਇਹਦੇ ਮੋਢੇ ਤੇ।
ਜੇ ਐਂ ਦਿਖਾ ਰਹੀ ਮੰਗਾ ਹੁਣ ਪਰਾਂ ਘਰ ਫੜ ਕੇ ਦੇਖ ਕੇ ਛੋਟੀ ਮਾਰ ਰਹੀ ਐ।
ਹਾਂ ਬੇਬੇ ਤੇ ਮਾਰ।
ਹਾਲਾਂਕਿ ਉਹ ਇਹਨੂੰ ਮਰਵਾਤਾ ਸੀਰੀ ਨੂੰ।
ਹਾਂ।
ਮਾਰੀ ਤਾਂ ਉਹਨੇ ਭੁਲੇਖੇ ਨਾਲ ਲੱਗੀ ਉਦੋਂ ਐ ਵੀ ਹਾਂ।
ਨਾ ਹੀ ਫਿਰ ਅਗਲੇ ਉਹ ਵੀ ਚੀਜ਼ ਹੋਊਗੀ ਵੀ ਉਸੇ ਨੂੰ ਇਹ ਫੜ ਸਕਦਾ ਸੀ ਸੋਟੀ ਨੂੰ, ਸੋਟੀ ਆਈ ਨੂੰ।
ਉਹ ਤਾਂ ਐ ਵਿਕਰ, ਮੈਂ ਤਾਂ ਐ ਬੈਠਾ ਰੇ, ਬੇਬੇ ਉਹ ਇਹ ਪਿੱਛੋਂ ਆ ਰਹੀ ਆ, ਬੇਬੇ ਪਿੱਛੋਂ ਦੀ ਆਉਂਦੀ ਆ, ਮਤਲਬ ਹਜੇ ਚਾਹ ਪਾਉਣ ਤੋਂ ਪਹਿਲੀ ਪਹਿਲੀ ਇਹ ਮੇਰੇ ਮਾਰ, ਬੇਬੇ ਦੇ ਮਾਰ ਦੇ, ਬੇਬੇ ਐ ਪਰਾਂ ਹੋ।
ਬੇਬੇ ਕੋਡੀ ਹੋਈ ਇਸ- ਇਹਦੇ ਤੇ ਵੱਜੇ ਆ ਕੇ ਜੀ।
ਮੈਂ ਤਾਂ ਪਰਾਂ ਹੋ ਜੂ ਸਾਈਡ ਤੇ।
ਮਾਰੇ ਜਿਵੇਂ ਚੱਪਲ ਮਾਰਦੀ ਜਿਵੇਂ ਤਾਂ।
ਹੋਰ ਐਂ ਕਰੋ।
ਚੱਪਲ ਹੀ ਮਾਰੀ।
ਤਾਂ ਬੈਠ ਮਗਰ ਉੱਪਰ ਪੈਰ ਪੈਰ ਉਹ ਐ ਨਾ ਐ ਤਾਂ ਬੈਠ ਪੈਰਾਂ ਪਰ ਮਰਦਾ ਪਰ ਹੋਇਆ
ਪੈਰਾਂ ਭਾਰ ਨਹੀਂ ਬੈਠਿਆ ਨਾ ਬਈ।
ਲੈ।
ਪੈਰਾਂ ਪਰ ਮੈਂ ਮਾਰਨਾ ਯਾਰ।
ਉੱਚਾ ਹੋਇਆ ਬਰਾਬਰ। ਕਿੰਨਾ
ਪੰਜ ਕਿਲੋ ਸਿਰ ਤੇ ਧਰ ਕੇ ਮਾਰੀ।
ਮੱਗਰ ਨੇ ਨਾ ਉਹਦੀ ਇੱਕ ਲੱਤ ਦੇਖਣਾ ਹਾਲੇ ਮਗਰ ਮੈਂ ਲੇਟਣਾ ਹੈਗਾ ਵੀ ਮੈਂ ਮਰ ਗਿਆ ਵਾਲਾ ਮੈਂ ਦੇਖੋ।
ਉਹ ਲੱਗੇ ਲੱਤਾਂ।
ਚਾਰ ਜਣੇ ਮਗਰ ਮੂਹਰੋਂ।
ਅੱਛਾ ਜੀ।
ਬਾਪੂ ਤੇ ਅੰਦਰੋਂ ਭੱਜ ਕੇ ਕੀ ਹੋ ਗਿਆ ਓਏ? ਕਹਿੰਦਾ ਬਾਪੂ ਹੋਣਾ ਕੀ ਹੈ, ਮੈਂ ਆਪੀ ਯਾਰ ਉਹਦਾ ਡਾਂਗ ਮਾਰੀ ਨੇ ਮੇਰੀ ਬਾਂਹ ਨੇ। ਇਹਨੇ ਫਿਰ ਮੱਗਰ ਦੇ ਕਹਿੰਦੇ ਉਹ ਤੇਰਾ ਭਾ ਕਿਵੇਂ ਆ ਮੱਗਰ, ਉੱਥੇ ਉਠਾ ਲਓਗੇ ਤੁਸੀਂ। ਇਹ ਕਹਿੰਦਾ ਕਿ ਤੁਹਾਨੂੰ ਨੱਚ ਮੈਂ ਤਾਂ ਗਿਆ ਭਾਈ, ਹੁਣ ਕੀ ਕਰੋਗੇ ਕੀ ਕਰੋਗੇ, ਮੈਂ ਕਰੋਗੇ ਹੁਣ ਕਰਨਾ ਕੀ ਕਹਿੰਦੇ ਹੁਣ।
ਬੇਬੇ ਉਹਨੂੰ ਕਹਾ ਉਹਨੇ ਤੈਂ ਕਰਿਆ ਹਰ ਕੰਮ ਕੰਜਰੀ, ਤੈਂ ਕਰਿਆ ਹਰ ਕੰਮ ਇਹ। ਮੈਂ ਤਾਂ ਭੁਲੇਖੇ ਨਾਲ ਲੱਗ ਗਿਆ।
ਮੈਂ ਕਹੂੰ ਦੋਏ ਜਾਣਗੀਆਂ ਜੇਲ੍ਹ 'ਚ ਸੱਸ ਨੂੰ, ਹਾਂ ਅਸੀਂ ਤਾਂ ਹੀ ਸਾਰ
ਹਾਂ,
ਮੈਂ ਕੋ ਜਾਊ, ਮੈਂ ਕੋ ਜਾਊ,
ਲਾਂਗੇ।
ਆ ਜਾਊ ਕਰੇ, ਆ ਜਾਊ।
ਆ ਜਾਊ।
ਤੁਸੀਂ ਆ ਹੱਥ ਬਾਬਾ ਜੀ ਬਚਾਓ ਹੁਣ, ਮੈਂ ਕੁਝ ਨਹੀਂ ਕਰਦੀ, ਹੁਣ ਬਚਾ ਲਓ ਕਹਿੰਦਾ ਮੈਨੂੰ।
ਇਹਨੂੰ ਬਾਪੂ ਨੂੰ ਕਹਿਣਾ ਕਿ ਬੇਬੇ ਨੂੰ ਵੀ?
ਸਾਰਿਆਂ ਨੂੰ ਕਹਾਂ ਵੀ ਮੈਂ ਤਾਂ ਭੁਲੇਖੇ ਨਾਲ ਮਾਰਿਆ।
ਜ਼ਿਆਦਾ ਬੇਬੇ ਗਲਤੀ ਹੋ ਗਈ।
ਫਿਰ ਐ ਸਲਾਹ ਕਰਾਂਗੇ ਭਾਈ ਦੱਬਿਆ ਜਾ ਕੇ ਖੇਤ ਦੱਬਿਆ ਹੋਇਆ, ਕਰਨਾ ਕੀ ਆ ਜੇ ਉਹਨੂੰ ਦੱਬੀ ਆ ਚੱਕ ਮੰਗਿਆ ਚੱਕ ਕੇ।
ਇਹਨੂੰ ਦੱਬ ਦੋ ਖੇਤ ਲੈ ਜਾ ਕੇ।
ਹਾਂ, ਇਹ ਤਾਂ ਆਨੇ ਦੱਬੇ ਹੋਣਾ ਖੇਤ ਜਾ ਕੇ, ਆਦਮੀ ਦੱਬੇ ਹੋਣਾ ਖੇਤ ਜਾ ਕੇ ਮੈਂ ਦਿਖਾਉਣਾ। ਉਹ ਮੂਰਤੀ ਕੱਢਣੇ ਵਾਲੇ ਆਪਾਂ ਨੇ ਡਿੱਗੀ ਭਰ ਕੇ ਮਗਰ ਉਹ ਤੇ ਖੜੀ ਮਤੇ ਮਮਤਾ ਲੱਗੀ ਤੇਰੇ ਬਾਬਾ ਜੀ ਕਿਉਂ ਕਹਿੰਦੇ ਉਹ ਤਾਂ ਦੇਖਿਓ, ਉਹ ਤਾਂ ਗਾਂ ਬਾਹਾਂ ਕਰ ਲੈ ਮੂਰ ਲਾ ਆਪਾਂ ਤਾਂ ਅੰਦਰੋਂ ਆਏਗਾ ਭੱਜ ਕੇ ਦੋ ਮਿੰਟ ਦਾ ਕਰਨਾ ਸੀ ਨਾ ਆਪਾਂ ਨੇ।
ਚਲੋ ਜੀ।